ਅਕਾਲੀ ਦਲ ਜਿਹੜਾ ਹੈ ਉਹ ਖਾਲੀ ਦਲ ਹੋ ਗਿਆ ਟਰੇਟਰਸ਼ਿਪ ਆ ਗਈ ਅਕਾਲੀ ਦਲ ਚ ਕਿਸੇ ਨੂੰ ਬੋਲਣ ਦਾ ਅਧਿਕਾਰ ਨਹੀਂ ਰਿਹਾ ਗਿਆ ਔਰ ਅਕਾਲੀ ਦਲ ਜਿਹੜਾ ਇਹ ਰਿਸ਼ਤੋ ਕਰੇਟ ਹੋ ਗਿਆ ਔਰ ਸੈਵਨ ਸਟਾਰ ਹੋਟਲ ਆਇ ਠਹਿਰਨ ਲੱਗ ਪਿਆ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਇਲੈਕਸ਼ਨ ਨਹੀਂ ਲੜੂਗਾ ਤੇ ਚਾਰ ਵਾਰ ਹਾਰ ਹੋ ਗਈ ਸਾਡੀ ਮੈਂ ਸਮਝਦਾ ਜਿਹੜਾ ਕੇਜਰੀਵਾਲ ਉਹਨੂੰ ਵੀ ਦੇਣਾ ਚਾਹੀਦਾ ਸੀ ਹਾਂਜੀ ਮਜੀਦ ਸਿੰਘ ਜੀ ਅੱਜ ਪ੍ਰੈਸ ਕਾਨਫਰੰਸ ਦਾ ਮੁੱਦਾ ਕੀ ਹੈ ਮਤਾ ਜਿਹੜਾ ਨਵਾਂ ਗਾਜ਼ ਕੀਤਾ ਜਾ ਰਿਹਾ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਉਹ ਆਪਣੇ ਸਿਧਾਂਤ ਤੋਂ ਥੜ ਗਿਆ ਔਰ ਕੁਰਬਾਨੀ ਵਾਲੇ ਜੇਲ੍ਹਾਂ ਵਾਲੇ ਪੰਥ ਲਈ ਮਰ ਮਿਟਣ ਵਾਲੇ ਲੋਕਾਂ ਦੇ ਇਹ ਸਿਧਾਂਤ ਤੇ ਅਕਾਲੀ ਦਲ ਜਿਹੜਾ ਖੜਾ ਸੀ ਜਿਹੜਾ 103 ਸਾਲ ਪੁਰਾਣਾ ਸੀ ਲੇਕਿਨ ਮੌਜੂਦਾ ਟਾਈਮ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਇਹ ਉਹਨਾਂ ਸਿੱਖੀ ਸਿਧਾਂਤਾਂ ਤੋਂ ਪਰੇ ਚਲੇ ਗਏ ਔਰ ਸਿੱਖੀ ਸਿਧਾਂਤਾਂ ਨੂੰ ਤਰਲੰਜਰੀ ਜਿਹੜੀ ਹਿਦੇਤੀ ਸੋ ਨਵੇਂ ਤੌਰ ਤੇ ਕਾਲੀ ਦਲ ਜਿਹੜਾ ਹੈ ਉਹ ਖਾਲੀ ਦਲ ਹੋ ਗਿਆ। ਔਰ ਉੱਥੇ ਜੋ तकरीबन ਕਾਲੀ ਦਲ ਦੀ ਰੂਹ ਜਿਹੜੀ ਆ ਮਰ ਚੁੱਕੀ ਆ। ਉਸ ਰੂਹ ਨੂੰ ਦੁਬਾਰਾ ਜ਼ਿੰਦਾ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਹੈ ਇਹ ਸਾਰੀ ਲੀਡਰਸ਼ਿਪ ਜਿਹੜੀ ਸੀ ਉਹਨਾਂ ਨੇ ਕਿਹਾ ਕਿ ਉਥੇ ਅਕਾਲ ਤਖਤ ਸਾਹਿਬ ਤੇ ਜਾਵਾਂਗੇ। ਉਹਨਾਂ ਨੇ ਕਿਹਾ ਜੀ ਗਲਤੀਆਂ ਹੋਈਆਂ ਨੇ ਭਾਵੇਂ ਗਲਤੀਆਂ ਜਿਹੜੀਆਂ ਨੇ ਹੋ ਸਕਦਾ ਜ਼ਿੰਮੇਵਾਰ ਤੋਂ ਹੋਈਆਂ ਹੁਣ ਪ੍ਰਧਾਨ ਤੋਂ ਹੋਈਆਂ ਹੋਣ। ਲੇਕਿਨ ਉਹ ਕੋਈ ਤੇ ਅਸੀਂ ਵੀ ਬੈਠੇ ਸੀ ਤੇ ਸਾਡੇ ਅਸੀਂ ਉਹ ਮੌਕੇ ਤੇ ਬੋਲਣਾ ਚਾਹੀਦਾ ਸੀ ਬੋਲੇ ਨਹੀਂ ਜੇ ਤਰਚੰਦੂ ਮਾਇਰਾ ਸਾਹਿਬ ਜੀ ਰਖੜਾ ਸਾਹਿਬ ਜੀ ਮਲੂਕਾ ਸਾਹਿਬ ਸੀ ਸੋ ਉਹਦੇ ਵਾਸਤੇ 1 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਗਏ ਇਹ ਗੱਲ ਕਹਿਣੀ ਹੈ ਕਿ ਜਾਣੇ ਨ ਜਾਣੇ ਜਿਹੜੀ ਗਲਤੀ ਹੋਈਆਂ ਨੇ ਅਸੀਂ ਬੋਲੇ ਨਹੀਂ ਗਏ ਸਾਨੂੰ ਸਜ਼ਾ ਜਿਹੜੀ ਇੱਥੇ ਲਾਈ ਜਾਵੇ ਕੋਣ ਕੋਣ ਆਏਗਾ ਇਹ ਸਾਰਾ ਹੀ ਜਿਹੜਾ ਕੱਲ ਇਕੱਠੇ ਹੋਏ ਸੀ ਨਾ ਸਾਰਾ ਬਹੁਤ ਵੱਡੀ ਗਿਣਤੀ ਚ ਸੀ ਨਹੀਂ ਉਹਨਾਂ ਨਹੀਂ ਉਹਨਾਂ ਤੋਂ ਬਗੈਰ ਜਿਹੜੇ ਨੇ ਉਹ ਤਾਂ ਉਹਨਾਂ ਹੁੰਦਾ ਸਗੋ ਉਹਨਾਂ ਨੂੰ ਅੱਜ ਤੋਂ ਪਹਿਲਾਂ ਕਹਿੰਦੇ ਰਿਹਾ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਵੀ ਕਹਿੰਦੇ ਰਿਹਾ ਕਿ ਅਕਾਲੀ ਦਲ ਸਾਬ ਤੇ ਮਾਫੀ ਮੰਗਣੀ ਚਾਹੀਦੀ ਲੇਕਿਨ ਉਹ ਆਏ ਨਹੀਂ ਗਏ ਅਕਾਲੀ ਦਲ ਦੇ ਖਾਲੀ ਹੁੰਦਾ ਮੁੱਖ ਕਾਰਨ ਕੀ ਮੰਦੇ ਹੋ ਤੁਸੀਂ ਵੀ ਅਕਾਲੀ ਦਲ 'ਚ ਰਹੇ ਹੋ ਬਹੁਤ ਦੇਰ ਅੱਜ ਵੀ ਅਕਾਲੀ ਦਲ 'ਚੋ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਇੱਕ ਮਕਸਦ ਕੀ ਡਿਕਟੇਟਰਸ਼ਿਪ ਆ ਗਈ ਅਕਾਲੀ ਦਲ 'ਚ ਕਿਸੇ ਨੂੰ ਬੋਲਣ ਦਾ ਅਧਿਕਾਰ ਨਹੀਂ ਸਿਰੇ ਗਿਆ ਔਰ ਅਕਾਲੀ ਦਲ ਜਿਹੜਾ ਸੀ ਇਹ ਸਿੱਖੀ ਊਸੂਲਾਂ ਤੇ ਖੜਾ ਸੀ ਸਿੱਖੀ ਸਿਧਾਂਤ ਔਰ ਇਹ ਇਹਦੀ ਜਿਹੜੀ ਹੈਗੀ ਆ ਸਿਰਜਣਾ ਜਿਹੜੀ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਤੀ ਗਈ ਸੀ ਲੇਕਿਨ ਧਰਮ ਦੇ ਉੱਤੇ ਜਿਹੜੀ ਆ ਰਾਜਨੀਤੀ ਹਾਵੀ ਹੋ ਗਈ ਸੀ ਔਰ ਧਰਮ ਉੱਪਰ ਚਾਹੀਦਾ ਸੀ ਕਿਉਂਕਿ ਸਾਡਾ ਬੀਰੀ ਪੀਰੀ ਦਾ ਸਿਧਾਂਤ ਗੁਰੂ ਅਰਗੁਣ ਸਾਹਿਬ ਨੇ ਸਾਨੂੰ ਦੱਸਿਆ ਸੀ ਲੇਕਿਨ ਰਾਜਨੀਤੀ ਥੱਲੇ ਰਹਿ ਗਈ ਤੇ ਧਰਮ ਜਿਹੜਾ ਸੀ ਉੱਪਰ ਰਹਿ ਗਿਆ ਔਰ ਕਾਲੀ ਦਲ ਜਿਹੜਾ ਇਹ ਰਿਸ਼ਤੋ ਕ੍ਰੀਏਟ ਹੋ ਗਿਆ ਔਰ ਸੈਵਨ ਸਟਾਰ ਹੋਟਲਾਂ 'ਇਠਾਂ ਰਹਿਣ ਲੱਗ ਪਿਆ ਔਰ ਕਾਲੀ ਦਲ ਜਿਹੜਾ ਸੀ ਉਹ ਸਿੱਖੀ ਸਿਧਾਂਤ ਨੂੰ ਪ੍ਰਣਾਏ ਹੋਏ ਲੋਕਾਂ ਦਾ ਇੱਕ ਸਮੂਹ ਸੀ ਔਰ ਪੰਜਾਬ ਦੀ ਤੇ ਸਿੱਖਾਂ ਦੀ ਇਹ ਆਵਾ ਔਰ ਕਾਲੀ ਦਲ ਜਿੱਥੇ ਧਰਮ ਨੂੰ ਨਾਲ ਲੈ ਕੇ ਚੱਲਦਾ ਸੀ ਉੱਥੇ ਨਾਲ ਨਾਲ ਕਿਸਾਨੀ ਦੇ ਮੁੱਦੇ ਸੀ ਸਾਡੇ ਜਿਹੜੇ ਕਿਸਾਨੀ ਨੂੰ ਜਵਾਨੀ ਨੂੰ ਔਰ ਉਹ ਸਾਰੇ ਮੁੱਦੇ ਜਿਹੜੇ ਹੀ ਸ਼੍ਰੋਮਣੀ ਅਕਾਲੀ ਦਲ ਛੱਡ ਗਿਆ ਜਿੱਤਰਾ ਕਿਸਾਨਾਂ ਦਾ ਸੰਘਰਸ਼ ਚੱਲਿਆ ਸੀ ਤੇ ਕਾਲੀ ਦਲ ਨੇ ਪਹਿਲਾਂ ਲੋਲ ਵਿਰੋਧ ਕਰਤਾ ਜੇ ਜ਼ੋਰ ਪਿਆ ਅਕਾਲੀ ਦਲ ਨੂੰ ਦੇ ਹੱਕ 'ਚ ਹੋ ਗਿਆ ਫਿਰ ਅਸਤੀ ਇਹ ਨਹੀਂ ਗੱਲ ਕਾਲੀ ਦਲ ਦੀ ਆਪਣੀ ਪਾਲਿਸੀ ਸੀ ਔਰ ਕਾਲੀ ਦਲ ਦਾ ਇੱਕ ਆਪਣਾ ਸਿਧਾਂਤ ਸੀ ਉਹ ਸਦਾ ਤਰੂ ਜਦੋਂ ਕਾਲੀ ਦਲ ਛੱਡ ਗਿਆ ਤੇ ਕਾਲੀ ਦਲ ਜਿਹੜਾ ਹੈ ਉਹ ਵਾਰ-ਵਾਰ ਹਾਰ ਹੁੰਦੀ ਰਹੀ ਵਾਰ-ਵਾਰ ਹੁਣ ਇਹ ਹਾਦ ਤੇ ਵਰਕਰੇ ਮੰਗ ਕਰਦੇ ਆ ਪੰਜਾਬ ਦੇ ਲੋਕ ਵੀ ਇਹ ਲੀਡਰਸ਼ਿਪ ਚੇਂਜ ਹੋਣੀ ਚਾਹੀਦੀ ਔਰ ਕਾਲੀ ਦਲ ਦਾ ਸਰ ਆ ਟਾਂਚਾ ਕਾਲੀ ਦਲ ਦਾ ਪ੍ਰਧਾਨ ਇਹ ਨਵੇਂ ਸਿਰੇ ਤੋਂ ਚੁਣਿਆ ਜਾਣਾ ਚਾਹੀਦਾ ਜਿਹੜਾ ਸਿੱਖੀ ਸਿਧਾਂਤਾਂ ਨੂੰ ਪ੍ਰਣਾਇਆ ਹੋਵੇ ਉਹ ਬਣੇ ਰਾਜਨੀਤਿਕ ਫਾਇਦੇ ਲੈਣ ਲਈ ਅਕਾਲੀ ਦਲ ਨੂੰ ਵਰਤੇ ਗਿਆ ਸੀ ਜਿਵੇਂ ਕਿ ਪਹਿਲਾਂ ਅਕਾਲੀ ਦਲ ਸੀ ਹੁਣ ਜਿਵੇਂ ਰਾਜਨੀਤਿਕ ਫਾਇਦੇ ਲੈਣ ਲਈ ਵਰਤੇ ਗਿਆ ਸੀ ਤਾਂ ਹੀ ਅੱਜ ਵੇਖੋ ਤੁਹਾਡੇ ਸਾਹਮਣੇ ਇਹ ਚੋਖਾ ਹੋਇਆ ਪਿਛਲੇ ਸਾਲਾਂ ਦੇ ਵਿੱਚ ਅ ਅਕਾਲੀ ਦਲ ਦੀ ਚਿੱਤਰਾ ਹੋਂਦ ਨੂੰ ਜ ਅਕਾਲੀ ਦਲ ਦੀ ਦਿਖ ਨੂੰ ਚਿੱਤਰਾ ਖਤਮ ਕੀਤਾ ਗਿਆ ਇਹ ਸਾਰਿਆਂ ਦੇ ਸਾਰਾ ਸਾਹਮਣੇ ਆ ਔਰ ਲੋਕ ਕਹਿੰਦੇ ਆ ਕਿ ਕਾਲੀ ਦਲ ਨੇ ਮਰਨਾ ਚਾਹੀਦਾ ਇਹ ਪੰਜਾਬ ਦੀ ਇੱਕੋ ਇੱਕ ਰੀਜਨਲ ਪਾਰਟੀ ਹੈ ਜਿਹੜੀ ਪੰਜਾਬ ਦੀ ਤੇ ਪੰਥ ਦੀ ਗੱਲ ਕਰ ਸਕਦੀ ਹੈ ਔਰ ਲੋਕਾਂ ਦੇ ਵਿੱਚ ਇਸ ਗੱਲ ਦਾ ਬੜੀ ਵੱਡੀ ਲੋਕਾਂ ਨੂੰ ਇਸ ਗੱਲ ਦੀ ਪੀੜਾ ਹੈ ਕਿ ਕਾਲੀ ਦਲ ਜਿਹੜਾ ਹਾਸ਼ੀਏ ਤੇ ਆਇਆ ਤੇ ਕਿਉਂ ਆਇਆ ਇਹਦੇ ਕਾਰਨ ਲੱਭ ਕੇ ਇਹਦੀ ਲੀਡਰਸ਼ਿਪ ਜਿਹੜੀ ਚੇਂਜ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਰਮੋਖੋ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਪ੍ਰਧਾਨ ਜਿਹੜਾ ਚਾਹੀਦਾ ਨਾ ਵੋ ਜੀ ਕਿ ਨਵੇਂ ਪ੍ਰਧਾਨ ਦੀ ਚੋਣ ਮੈਂ ਨਹੀਂ ਕਹਿ ਸਕਦਾ ਕੋਈ ਕਿ ਨਵੇਂ ਪ੍ਰਧਾਨ ਦੀ ਚੋਣ ਇੱਕ ਸਿਸਟਮ ਬਣਾਵਾਂਗੇ ਇੱਕ ਇੱਕ ਡੈਕੋਰਮ ਬਣਾਵਾਂਗੇ ਇੱਕ ਉਹਦੇ ਵਾਸਤੇ ਲੋਕਾਂ ਦੀ رائے ਲਈ ਜਾਊਗੀ ਉਹਦੇ ਚ ਸਾਡੇ ਜਿਹੜੇ ਨੇ ਬੁੱਧੀਜੀਵੀ ਵੀ ਹੋਣਗੇ ਉਹਦੇ ਸਾਡਾ ਸਮਾਜ ਵੀ ਹੋਊਗਾ ਉਹਦੇ ਸਾਡੇ ਕਾਰਸੇ ਵਾਲੇ ਸੰਤਾਂ ਦਾ ਵੀ ਹੋਊਗਾ ਉਹਦੇ ਚ ਕਿਸਾਨ ਵੀ ਹੋਣਗੇ ਉਹਦੇ ਸਰ ਨੌਜਵਾਨ ਵੀ ਹੋਣਗੇ ਔਰ ਸਾਰਿਆਂ ਨੂੰ ਇੱਕ ਸਰਵ ਪ੍ਰਵਾਨਤ ਲੀਡਰ ਜਿਹੜਾ ਨਾ ਜਿਹਦੀ ਦਿਖ ਵੀ ਧਾਰਮਿਕ ਹੋਵੇ ਕੁਰਬਾਨੀ ਵੀ ਹੋਵੇ ਜੇਲ ਵੀ ਹੋਵੇ ਔਰ ਪੰਥ ਪ੍ਰਸਤ ਵੀ ਹੋਵੇ ਔਰ ਕਾਲੀ ਦਲ ਦਾ ਪ੍ਰਧਾਨ ਜਿਹੜਾ ਇਲੈਕਸ਼ਨ ਨਹੀਂ ਲੜੂਗਾ ਕਾਲੀ ਦਲ ਦਾ ਪ੍ਰਧਾਨ ਲਖਸ਼ਣ ਨਹੀਂ ਲੜੂਗਾ ਤੇ ਕਾਲੀ ਦਲ ਦਾ ਜਿਹੜਾ ਹੈੱਡ ਆਫਸ ਆ ਉਹ ਸਾਡਾ ਇੱਥੋਂ ਹਾਈਜੈਕ ਹੋ ਗਿਆ ਸੀ ਉਹ ਮੁੜ ਕੇ ਇੱਥੇ ਅਮਰਸਰ ਸਾਹਿਬ ਦੇ ਵਿੱਚ ਖੁੱਲਿਆ ਕੀ ਮੰਨਦੇ ਤੁਸੀਂ ਜਿਵੇਂ ਤੁਸੀਂ ਕਿਹਾ ਕਾਲੀ ਦਲ ਹੁਣ ਖਾਲੀ ਦਲ ਹੋ ਗਿਆ ਕਿ ਇਸ ਦੀ ਮੁੱਖ وجہ ਜਿਵੇਂ ਦੋ ਫੜੋਂ ਦੀ ਕਾਲੀ ਦਲ ਸੁਪੀਰ ਬਾਦਲ ਤੇ ਵਿਕਰਮਜੀਤਿਆ ਨਹੀਂ ਮੈਂ ਵੇਖੋ ਇਹ ਸਾਰਿਆਂ ਦੇ ਸਾਹਮਣੇ ਮੈਂ ਤੁਹਾਨੂੰ ਦੱਸਿਆ ਮੈਂ ਜਾਤੀ ਤੌਰ ਤੇ ਕਿਸੇ ਦੇ ਖਿਲਾਫ ਨਹੀਂ ਬੋਲਣਾ ਜਾਤੀ ਕਿਉਂਕਿ ਅਸੀਂ ਇੱਥੇ ਛਕਦੇ ਛਕਾਉਂਦੇ ਰਹੇ ਹਾਂ ਜਾਤੀ ਤੌਰ ਤੇ ਨਹੀਂ ਇਹ ਜੇ ਕੋਈ ਘਟਾ ਆਈਆਂ ਨੇ ਲੋਕਾਂ ਨੇ ਮਹਿਸੂਸ ਕੀਤਾ ਤੇ ਚਾਰ ਵਾਰ ਹਾਰ ਹੋ ਗਈ ਸਾਡੀ ਚਾਰ ਵਾਰ ਹਾਰ ਹੋ ਗਈ ਨਾ ਤੇ ਜਦੋਂ 1000 ਹੋ ਜੇ ਉਦੋਂ ਹੀ ਕਾਲੀਗੜ੍ਹ ਦੇ ਪ੍ਰਧਾਨ ਜਾਂ ਕਿਸੇ ਵੀ ਪਾਰਟੀ ਦੇ ਉਹ ਅਸਤੀਫਾ ਦੇ ਦਿੰਦੇ ਹੁੰਦੇ ਆ ਮੈਂ ਸਮਝਦਾ ਜਿਹੜਾ ਕੇਜਰੀਵਾਲ ਉਹਨੂੰ ਵੀ ਦੇਣਾ ਚਾਹੀਦਾ ਸੀ ਦੇਖੋ ਕਿੰਨੇ ਵੱਡੇ ਉਹਦੇ ਤੇ ਇਹ ਵੇਲੇ ਰੇਤਾ ਦੇ ਦੂਜੇ ਜਿਹੜੇ ਵੱਡੇ ਵੱਡੇ ਇੰਜ਼ਾਮ ਲਾਗੇ ਉਹ ਆਲਾ ਵੀ ਮੈਂ ਛੱਡ ਨਹੀਂ ਜੇਲ੍ਹ ਚ ਵੀ ਚਲਾ ਗਿਆ ਉਹ ਤੁਸੀਂ ਵੇਖ ਲੇ ਉਹ ਨਾਲ ਟਾਈਮ 'ਚ ਕੋਰਟ ਨੇ ਨੰਗਾ ਵੀ ਕਰਤਾ ਸਾਰਾ ਕੁਝ ਜਿਹੜਾ ਘਟਾਲਾ ਹੈ ਪਰ ਜਿਵੇਂ ਬੈਠੇ ਆ ਔਰ ਕਾਲੀ ਦਲ ਦੇ ਪ੍ਰਧਾਨ ਵੀ ਚਾਹੀਦਾ ਹੈ ਜਦੋਂ ਉਹਨਾਂ ਦੀ ਪਹਿਲੀ ਹਾਰ ਹੋਈ ਸੀ ਉਹ ਕਿਦਾ ਲੋਪ ਚੁੱਕੋ ਵੀ ਮੈਂ ਮਤਲਬ ਇਹ ਕਾਲੀ ਦਲ ਦੀ ਹਾਰ ਹੋ ਗਈ ਆ ਮੈਂ ਨਾਤਕ ਤੌਰ ਤੇ ਆਪਣੀ ਹਾਰ ਨੂੰ ਕਬੂਲਦਾ ਫਿਰ ਦੂਜੀ ਵਾਰੀ ਤੀਜੀ ਵਾਰੀ ਹੁਣ ਤਾਂ ਅਸੀਂ ਚੌਥੇ ਨੰਬਰ ਤੇ ਆ ਗਏ ਪੰਜਾਬ ਦੇ ਵਿੱਚ ਅਸੀਂ ਚੌਥੇ ਨੰਬਰ ਤੇ ਆ ਕਾਲੀ ਦਲ ਹੁਣ ਤਾਂ ਬਹੁਤ ਕੰਮ ਕਰਨ ਦੀ ਲੋੜ ਆ ਪਿੰਡ ਲੈਵਲ ਤੇ ਔਰ ਕਾਈ ਲੈਵਲ ਤੇ ਹੈਡ ਆਫ ਸਮਰਸਰ ਬਣਾਇਆ ਜਾਏਗਾ ਹੈਡ ਆਫ ਸਮਰਸਰ ਸਾਹਿਬ ਨੂੰ ਬਣਾਇਆ ਜਾਏਗਾ ਹੁਣ ਨਾਲੇ ਸਮੇਂ ਵਿੱਚ ਕੋਈ ਹੋਰ ਵੱਡੀ ਫੀਟਿੰਗ ਹੋ ਸਕਦੀ ਹੈ ਹਾਂਜੀ ਅੱਲੇ ਸਮੇਂ ਟੂ ਕੋ ਹੋਰ ਵੱਡੀ ਮੀਟਿੰਗ ਹੋ ਸਕਦੀ ਹੈ ਹਾਂ ਬਿਲਕੁਲ ਆ ਪਹਿਲੀ ਤੋਂ ਬਾਅਦ ਫਿਰ ਮੀਟਿੰਗਾਂ ਹੀ ਕਰਨੀਆਂ ਫਿਰ ਅਸੀਂ ਜ਼ਿਲ੍ਹੇ ਵਿੱਚ ਜਾਣਾ ਔਰ ਜਿਹੜੇ ਵਰਕਰ ਸਹਿਬਾਨ ਇੱਕ ਤਾਂ ਘਰ ਚ ਮਜੂਜ਼ ਹੋ ਗਏ ਬਹਿ ਗਿਆ ਜਿਹੜਾ ਅਸਲੀ ਕਾਲੀ ਸੀ ਜੇਲ੍ਹ ਕਟਨਾਲਾ ਔਰ ਪੰਥਲੀ ਮਰ ਮਟਨਾਲਾ ਜਿਹੜਾ ਬੰਦਾ ਸੀ ਉਹ ਤਾਂ ਘਰ ਚ ਬਹਿ ਗਏ ਆਖਰੀ ਸਵਾਲ ਹੈ ਕਿ ਜ਼ਿਲ੍ਹਾ ਲੈਵਲ ਤੇ ਬਲੀ ਕਿੰਨੀਆਂ ਨੇ ਹਾਂਜੀ ਆਖਰੀ ਸਵਾਲ ਹੈ ਕਿ ਜ਼ਿਲ੍ਹਾ ਲੈਵਲ ਤੇ ਬਲੀ ਕਿੰਨੀਆਂ ਨੇ ਬਿਲਕੁਲ ਹਰ ਲੈਵਲ ਤੇ ਜਿਹੜਾ ਢਾਂਚਾ ਹੈ ਉਹਨੂੰ ਤੰਦਰੁਸਤ ਕਰਨ ਵਾਸਤੇ ਜਿਹੜਾ ਬਿਮਾਰ ਹੋ ਗਿਆ ਜਿਹੜਾ ਆਕਸੀਜਨ ਤੇ ਹੈ ਇਸ ਵੇਲੇ ਉਹਨਾਂ ਦੀ ਆਕਸੀਜਨ ਲਾ ਕੇ ਔਰ ਉਹਨੂੰ ਤੰਦਰੁਸਤ ਕਰਕੇ ਪੰਥ ਦੇ ਸਾਹਮਣੇ ਇੱਕ ਐਸਾ ਢਾਂਚਾ ਪੇਸ਼ ਕਰਾਂਗੇ ਜਿਹਨੂੰ ਸਾਰੀ ਕੌਮ ਮੰਨੂਗੀ। ਲੇਕਿਨ ਅਸ ਤੁਸੀਂ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਕਿ ਉਸੇ ਅਕਾਲੀ ਦਲ ਨੂੰ ਨਾਲ ਲੈ ਕੇ ਚੱਲੋਗੇ ਜਾਂ ਵੱਖਰੀ ਅਕਾਲੀ ਦਲ ਸੱਜਣ ਨਹੀਂ। ਵੇਖੋ ਲੀਡਰਸ਼ਿਪ ਚੇਂਜ ਕਰਨੀ ਥੱਲੇ ਵਾਲੇ ਵਰਕਰਾਂ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਤੁਹਾਡਾ ਕਸੂਰ ਕੋਈ ਨਹੀਂਗਾ। ਥੱਲੇ ਵਾਲੇ ਵਰਕਰ ਦਾ ਕੋਈ ਕਸੂਰ ਨਹੀਂਗਾ। ਜਿਹੜਾ ਥੱਲੇ ਵਾਲਾ ਪਿੰਡੂ ਵਰਕਰ ਹੈ ਜਾਂ ਜਿਹੜਾ ਸਰਕਲ ਦਾ ਪ੍ਰਧਾਨ ਆਣਾ ਚਾਹੀਦਾ ਹੈ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਉਹਨਾਂ ਦਾ ਕੋਈ ਕਸੂਰ ਨਹੀਂ ਇਹ ਤਾਂ ਹਾਈ ਲੈਵਲ ਦੀ ਲੀਡਰਸ਼ਿਪ ਹੈ ਜਿਹਨਾਂ ਸਹੀ ਗੋਈ ਨਹੀਂ ਕੀ ਦਿੱਤੀ ਉਹ ਚੇਂਜ ਕਰਨ ਦੀ ਥਲੋੜ ਹੈ ਠੀਕ ਹੈ ਜੀ